ਬਹੁਤ ਜ਼ਿਆਦਾ ਮੰਦਭਾਗੀ ਘਟਨਾ ਜੀ। ਸਾਡੇ ਨਗਰ ਮੌੜਾਂ ਦਾ ਸਿੰਘ ਆ ਬਲਵਿੰਦਰ ਸਿੰਘ, ਬਹੁਤ ਹੀ ਨੇਕ ਸੁਭਾਅ ਉਹਨਾਂ ਦਾ।
ਜੰਡ ਸਰ ਤੋਂ ਆਏ ਵੇ ਸੀਗੇ, ਉਹ ਚਲੇ ਗਏ ਨੇ ਜੀ, ਇੱਥੇ ਬੈਠੇ ਸੀ?
ਹਾਂਜੀ, ਉਹ ਚੱਲ ਗਏ ਜੀ।
ਉਹ ਕੀ ਕਹਿ ਰਹੇ ਨੇ ਜੀ ਆਉਂਦੇ ਨੇ?
ਉਹ ਕਹਿੰਦੇ ਜੀ ਅਸੀਂ ਗਲਤੀ ਮੰਨ ਲੈਨੇ ਤੇ ਰਾਜੀਨਾਮਾ ਕਰ ਲਓ।
ਦਸਤਾਰ ਦੀ ਬੇਅਦਬੀ ਕਰਨੀ, ਕੇਸਾਂ ਦੀ ਬੇਅਦਬੀ ਕਰਨੀ, ਉਸ ਤੋਂ ਬਾਅਦ ਗਲਤੀ ਮੰਨ ਲੈਣੀ, ਇਹਨੂੰ ਕਿਸ ਤਰ੍ਹਾਂ ਜਾਇਜ਼ ਮੰਨਦੇ ਨੇ ਜੀ? ਵਿਅਕਤੀ ਨੂੰ ਲਿਆ ਕੇ ਉਹਨੂੰ ਸਜ਼ਾ ਦੇਣ ਜਾਂ ਫਿਰ ਪਿੰਡ ਦੇ ਸਾਹਮਣੇ ਲੈ ਕੇ ਆਉਣ ਉਹਨੂੰ, ਇੱਥੇ ਪਿੰਡ 'ਚ ਗੁਰੂ ਘਰ 'ਚ ਲੈ ਆਉਣ।
ਹਾਂ।
ਲੈ ਕੇ ਆਏ ਨੇ ਜੀ?
ਨਹੀਂ ਜੀ, ਜੇ ਗਲਤੀ ਮੰਨਣੀ, ਜਿਹੜਾ ਬੰਦਾ ਕੋਈ ਗਲਤੀ ਕਰਦਾ ਗਲਤੀ ਉਹਦੀ ਹੁੰਦੀ ਆ, ਉਹ ਤਾਂ ਗੁਨਾਹ ਜੀ, ਗੁਨਾਹ ਦਾ ਕੋਈ ਮਾਫੀ ਨਹੀਂ ਹੁੰਦੀ ਨਾ, ਉਹ ਤਾਂ ਸਜ਼ਾ ਹੁੰਦੀ ਗੁਨਾਹ ਦੀ।
ਹੂੰ ਹੂੰ
ਇੱਕ ਪਾਸੇ ਤਾਂ ਆਪਾਂ ਗ੍ਰੰਥੀ ਸਿੰਘ ਨੂੰ ਆ ਕੇ ਚਰਨੀ ਚਰਨ ਛੂਹਣੇ ਆ ਵੀ ਸਾਡੀ ਬਾਬਾ ਜੀ ਆਹ ਅਰਦਾਸ ਕਰੋ, ਸਾਡੀ ਬੇਨਤੀ ਕਰੋ। ਇੱਕ ਪਾਸੇ ਤਾਂ ਆਪਾਂ ਆਹ ਗੱਲਾਂ ਕਰਦੇ ਹਾਂ, ਇੱਕ ਪਾਸੇ ਉਹਨਾਂ ਦੀ ਬੇਅਦਬੀ, ਪੱਗ ਦੀ ਬੇਅਦਬੀ, ਕੇਸ ਪੱਟੇ ਜਾਂਦੇ ਆ। ਕੋਈ ਚਲੋ ਰੌਲਾ ਤੁਸੀਂ ਪੰਚਾਇਤ 'ਚ ਬੈਠੋ ਨਿਬੇੜੋ, ਤੁਸੀਂ ਆ ਕੇ ਗੁਰੂ ਗੁਰੂ ਘਰ ਦੇ ਵਿੱਚ ਵੜਦੇ ਹੋ, ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਆ ਕੇ ਉਹਨਾਂ ਨੂੰ ਚੁੰਬੜ ਜਾਂਦੇ ਹੋ।
ਹੂੰ
ਉਹ ਤਾਂ ਬਹੁਤ ਹੀ ਨਰਮ ਨੇਕ ਸੁਭਾਅ ਦੇ ਬੰਦੇ ਆ ਜੀ।
ਹੂੰ
ਉਹਨਾਂ ਨੇ ਕਿੰਨਾ ਲੰਮਾ ਸਮਾਂ ਤਾਂ ਨੌਕਰੀ ਕੀਤੀ ਹੈ ਸਰਕਾਰੀ, ਕਲਰਕ ਸੀ ਜੀ ਉਹ ਉਹਨਾਂ ਨੇ।
ਹੂੰ ਜੀ।
ਉਦੋਂ ਬਾਅਦ ਉਹ ਉਹਨਾਂ ਨੂੰ ਘੱਟੋ ਘੱਟ ਪੰਜਾਹ ਸਾਲ ਹੋ ਗਏ ਉਹਨਾਂ ਨੂੰ ਪਾਠਾਂ ਦੀ ਸੇਵਾ ਕਰਦੇ ਨੂੰ, ਤੇ ਦੋ ਹਜ਼ਾਰ ਸਤਾਰਾਂ ਤੋਂ ਲਗਾਤਾਰ ਉਹ ਗ੍ਰੰਥੀ ਡਿਊਟੀ ਨਿਭਾ ਰਹੇ ਆ।
ਹੂੰ
ਪਿੰਡ ਉਹਨਾਂ ਦਾ ਆ ਕੇ ਕਹੀ ਜਾਂਦਾ ਕਿਤੇ ਹੱਕ ਸੀ ਗ੍ਰੰਥੀ ਸਿੰਘ ਨਾਲ ਖੜਨ ਦਾ।
ਹੂੰ
ਹੁਣ ਉਹਨਾਂ ਦੇ ਪਿੰਡ ਕੌਣ ਗ੍ਰੰਥੀ ਸਿੰਘ ਬਣੂਗਾ ਜੀ? ਕੋਈ ਬਣੂ ਜਾ ਕੇ ਕੋਈ ਸੇਵਾ ਨਿਭਾਊਗਾ ਵੀ ਉਹਨਾਂ ਦੇ ਪਿੰਡ ਦੇ ਗ੍ਰੰਥੀ ਨੂੰ ਚੁੰਬੜੀ ਜਾਂਦੇ ਜੀ?
ਹੂੰ ਜੀ।
ਬਲਵਿੰਦਰ ਸਿੰਘ ਤਾਂ ਪਿੰਡ ਦੇ ਵਿੱਚ ਜਿੱਥੋਂ ਮਰਜ਼ੀ ਪੁੱਛ ਲਓ, ਬੱਚੇ ਬੱਚੀ ਤੋਂ ਪੁੱਛ ਲਓ, ਕਿਹੋ ਜਿਹਾ ਇਨਸਾਨ ਹੈ ਜੀ।
ਹੂੰ ਹੂੰ
ਬਹੁਤ ਨੇਕ ਦਿਲ ਇਨਸਾਨ ਆ ਜੀ ਵਿਚਾਰਾ।
ਉਹ ਵਿਅਕਤੀ ਨੇ ਗੁਨਾਹ ਕੀਤਾ ਤੇ ਗੁਨਾਹ ਵੀ ਗੁਰੂ ਕਾ ਵਜ਼ੀਰ ਆ ਜਿਹੜਾ ਉੱਥੇ ਡਿਊਟੀ ਨਿਭਾ ਰਿਹਾ, ਉਹਦੀ ਕੇਸਾਂ ਦੀ ਬੇਅਦਬੀ, ਦਸਤਾਰ ਦੀ ਬੇਅਦਬੀ ਕੀਤੀ।
ਹੂੰ ਇਸ ਸਮੇਂ ਅਸੀਂ ਗ੍ਰੰਥੀ ਸਿੰਘ ਦੇ ਪਿੰਡ ਮੌੜ ਨਾਭਾ ਦੇ ਵਿੱਚ ਖੜੇ ਹਾਂ। ਸੋ ਪਤਵੰਤੇ ਸੱਜਣ ਨੇ, ਗੁਰੂ ਘਰ ਦੀ ਕਮੇਟੀ ਆ, ਸਾਰੇ ਖੜੇ ਨੇ, ਗੱਲਬਾਤ ਕਰਦੇ ਆ। ਕੀ ਕਹਿੰਦੇ ਨੇ ਪਹਿਲਾਂ ਬਾਬਾ ਜੀ ਨੇ, ਪਾਠੀ ਸਿੰਘ ਨੇ। ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਪਾਠੀ ਸਿੰਘ ਨਾਲ ਹੋਇਆ ਪਿੰਡ ਦੇ ਵਿੱਚ ਨਾਲ ਦੇ?
ਬਹੁਤ ਜ਼ਿਆਦਾ ਮੰਦਭਾਗੀ ਘਟਨਾ ਜੀ। ਸਾਡੇ ਨਗਰ ਮੌੜਾਂ ਦਾ ਸਿੰਘ ਆ ਬਲਵਿੰਦਰ ਸਿੰਘ, ਬਹੁਤ ਹੀ ਨੇਕ ਸੁਭਾਅ ਉਹਨਾਂ ਦਾ।
ਜੀ।
ਤੇ ਉਹ ਸ਼ਾਮ ਨੂੰ ਕੱਲ੍ਹ ਹੀ ਇੱਕ ਤਰੀਕ ਨੂੰ ਜੀ ਰਹਿਰਾਸ ਸਾਹਿਬ ਦਾ ਪਾਠ ਕਰਨਾ ਸੀ, ਉਹਨੇ ਬੈਠੇ ਸੀਗੇ ਬਾਹਰ, ਇੱਕ ਪਿੰਡ ਦਾ ਹੀ ਵਿਅਕਤੀ ਆਇਆ, ਆਉਣ ਸਾਰ ਉਹਨਾਂ ਨੂੰ ਗਾਲੀ ਗਲੋਚ ਕਰਨ ਲੱਗ ਗਿਆ ਤੇ ਉਹਨਾਂ ਦੇ ਥੱਪੜ ਮਾਰੇ, ਦਸਤਾਰ ਦੀ ਉਹਨਾਂ ਦੀ ਬੇਅਦਬੀ ਕੀਤੀ, ਉੱਤੇ ਪੈਰ ਰੱਖਿਆ ਜੀ।
ਜੀ।
ਤੇ ਬਹੁਤ ਹੀ ਮੰਦਭਾਗੀ ਘਟਨਾ। ਤੇ ਸਾਡੇ ਨਗਰ ਦੀ ਮੌੜਾਂ ਦੀ ਸਮੁੱਚੀ ਪੰਚਾਇਤ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਅਤੇ ਸਮੁੱਚਾ ਨਗਰ ਭਾਈ ਬਲਵਿੰਦਰ ਸਿੰਘ ਦੇ ਨਾਲ ਆ ਤੇ ਉਹਨਾਂ ਨੂੰ ਇਨਸਾਫ ਦੀ ਮੰਗ ਕਰਦੇ ਆ ਜੀ।
ਜੀ, ਉਹ ਪਿੰਡ ਵਾਸੀ ਵੀ ਆਏ ਵੇ ਸੀਗੇ ਜੀ, ਉਹ ਪਿੰਡ ਤੋਂ ਕਿਹੜਾ ਪਿੰਡ ਸੀਗਾ ਜੀ ਉਹ?
ਜੰਡ ਸਰ ਜੀ।
ਜੰਡਸਰ ਤੋਂ ਆਏ ਵੇ ਸੀਗੇ, ਉਹ ਚਲੇ ਗਏ ਨੇ ਜੀ, ਇੱਥੇ ਬੈਠੇ ਸੀ?
ਹਾਂਜੀ, ਉਹ ਚੱਲ ਗਏ ਜੀ।
ਉਹ ਕੀ ਕਹਿ ਰਹੇ ਨੇ ਜੀ ਆਉਂਦੇ ਨੇ?
ਉਹ ਕਹਿੰਦੇ ਜੀ ਅਸੀਂ ਗਲਤੀ ਮੰਨ ਲੈਨੇ ਤੇ ਰਾਜੀਨਾਮਾ ਕਰ ਲਓ।
ਹੂੰ ਤੇ ਇਦਾਂ ਦਸਤਾਰ ਦੀ ਬੇਅਦਬੀ ਕਰਨੀ, ਕੇਸਾਂ ਦੀ ਬੇਅਦਬੀ ਕਰਨੀ, ਉਸ ਤੋਂ ਬਾਅਦ ਗਲਤੀ ਮੰਨ ਲੈਣੀ, ਇਹਨੂੰ ਕਿਸ ਤਰ੍ਹਾਂ ਜਾਇਜ਼ ਮੰਨਦੇ ਨੇ ਜੀ?
ਤੇ ਪਰ ਐਡੀ ਤੱਕ
ਵਿਅਕਤੀ ਨੂੰ ਲਿਆ ਕੇ ਉਹਨੂੰ ਸਜ਼ਾ ਦੇਣ ਜਾਂ ਫਿਰ ਪਿੰਡ ਦੇ ਸਾਹਮਣੇ ਲੈ ਕੇ ਆਉਣ ਉਹਨੂੰ, ਇੱਥੇ ਪਿੰਡ 'ਚ ਗੁਰੂ ਘਰ 'ਚ ਲੈ ਆਉਣ, ਲੈ ਕੇ ਆਏ ਨੇ ਜੀ?
ਹਾਂ ਨਹੀਂ ਜੀ, ਜੇ ਗਲਤੀ ਮੰਨਣੀ, ਜਿਹੜਾ ਬੰਦਾ ਕੋਈ ਗਲਤੀ ਕਰਦਾ ਗਲਤੀ ਉਹਦੀ ਹੁੰਦੀ ਆ, ਉਹ ਤਾਂ ਗੁਨਾਹ ਜੀ, ਗੁਨਾਹ ਦਾ ਕੋਈ ਮਾਫੀ ਨਹੀਂ ਹੁੰਦੀ ਨਾ, ਉਹ ਤਾਂ ਸਜ਼ਾ ਹੁੰਦੀ ਗੁਨਾਹ ਦੀ।
ਅੱਛਾ। ਹੂੰ ਹੂੰ
ਉਹ ਵਿਅਕਤੀ ਨੇ ਗੁਨਾਹ ਕੀਤਾ ਤੇ ਗੁਨਾਹ ਵੀ ਗੁਰੂ ਕਾ ਵਜ਼ੀਰ ਆ ਜਿਹੜਾ ਉੱਥੇ ਡਿਊਟੀ ਨਿਭਾ ਰਿਹਾ, ਉਹਦੀ ਕੇਸਾਂ ਦੀ ਬੇਅਦਬੀ, ਦਸਤਾਰ ਦੀ ਬੇਅਦਬੀ ਕੀਤੀ।
ਹੂੰ ਜੀ।
ਤੇ ਹੁਣ ਉਹ ਪਰਮਾਤਮਾ ਜਾਣਦਾ ਜੀ ਉਹਦੀ ਮਨ ਦੀ ਮਨਸ਼ਾ ਕੀ ਸੀ, ਕੀ ਮਨਸ਼ਾ ਲੈ ਕੇ ਆਇਆ ਸੀ ਉਹ।
ਹੂੰ
ਪਰ ਸਾਡੇ ਨਗਰ ਦੇ ਮੌੜਾਂ ਦੀ, ਗਿੱਲ ਪੱਤੀ ਦੀ ਸਮੁੱਚੀ ਪੰਚਾਇਤ, ਪ੍ਰਬੰਧਕ ਕਮੇਟੀ, ਸਾਰੀਆਂ ਸੰਗਤਾਂ, ਪਤਵੰਤੇ ਸੱਜਣ, ਸਰਪੰਚ ਸਾਹਿਬ, ਕਮੇਟੀ, ਪ੍ਰਬੰਧਕ ਕਮੇਟੀ ਖੜੀ, ਨੌਜਵਾਨ ਖੜੇ ਆ, ਪਰ ਇਨਸਾਫ ਦੀ ਮੰਗ ਕਰਦੇ ਆ ਜੀ ਬਲਵਿੰਦਰ ਸਿੰਘ ਨੂੰ ਇਨਸਾਫ ਮਿਲੇ। ਉਸ ਵਿਅਕਤੀ ਤੇ ਜਿਹੜੀ ਬਣਦੀ ਧਾਰਾ ਲੱਗੇ, ਦੋ ਸੌ ਪਚਾਨਵੇਂ ਲੱਗੇ ਜੀ, ਜਿਹੜੀ ਬੇਅਦਬੀ ਉਹਨੇ ਕੀਤੀ ਕੇਸਾਂ ਦੀ, ਦਸਤਾਰ ਦੀ, ਤੇ ਕਾਨੂੰਨ ਤੋਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਇਨਸਾਫ ਮਿਲੇ।
ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਰ ਰਿਹਾ ਜੀ ਕਾਰਵਾਈ ਪ੍ਰਸ਼ਾਸਨ?
ਹਜੇ ਤਾਈਂ ਸਾਨੂੰ ਕੋਈ ਉਮੀਦ ਨਹੀਂ ਜੀ, ਇਦੋਂ ਅੱਗੇ ਦੇਖਦੇ ਹਾਂ ਹੁਣ ਕੀ ਕਰਦਾ ਪ੍ਰਸ਼ਾਸਨ।
ਹੂੰ ਜੀ।
ਨਹੀਂ ਤਾਂ ਪ੍ਰਸ਼ਾਸਨ ਦਾ ਰਾਤ ਹੀ ਫਰਜ਼ ਬਣਦਾ ਸੀ ਉਹ ਵਿਅਕਤੀ ਨੂੰ ਲਿਆ ਕੇ ਨਾਲ ਦੀ ਨਾਲ ਹੀ ਧਰਾਵਾਂ ਲਾ ਕੇ ਤੇ ਉਹਦੇ ਤੇ ਪਰਚਾ ਕਰਦੇ ਜੀ।
ਹੂੰ ਕਿਤੇ ਨਾ ਕਿਤੇ ਕੋਈ ਪ੍ਰੈਸ਼ਰ ਹੈ ਜਿਹੜਾ ਰਾਜੀ ਬੰਦੇ ਦਾ ਹੀ ਪ੍ਰੈਸ਼ਰ ਪਾਇਆ ਜਾ ਰਿਹਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੁਣ ਬਲਵਿੰਦਰ ਸਿੰਘ ਤੇ ਪ੍ਰੈਸ਼ਰ ਪਾਰਦੇ ਵੀ ਤੁਸੀਂ ਰਾਜੀਨਾਮਾ ਹੀ ਕਰ ਲਓ, ਤੇ ਉਹ ਬੜਾ ਹੀ ਨੇਕ ਸੁਭਾਅ ਦਾ, ਬੜਾ ਠੰਡੇ ਸੁਭਾਅ ਦਾ ਵਿਅਕਤੀ ਆ ਉਹ ਸਿੰਘ।
ਹੂੰ
ਪਹਿਲਾਂ ਉਹ ਜੋਬ ਵੀ ਕਰਦੇ, ਸਰਕਾਰੀ ਜੋਬ ਕੀਤੀ ਉਹਨਾਂ ਨੇ।
ਜੀ।
ਹਾਂਜੀ, ਤੇ ਪੰਜਾਹ ਸਾਲ ਤੋਂ ਸੇਵਾ ਨਿਭਾ ਰਹੇ ਆ, ਪਾਠ ਕਰ ਰਹੇ ਆ।
ਜੀ।
ਪਹਿਲਾਂ ਉਹ ਪਾਠ ਕਰਦੇ ਸੀਗੇ, ਡਿਊਟੀ ਨਹੀਂ ਕਰਦੇ ਸੀ, ਹੁਣ ਕੁਝ ਸਮੇਂ ਤੋਂ ਜੰਡਸਾਰ ਪਿੰਡ ਉੱਥੇ ਕੋਠਿਆਂ 'ਚ ਡਿਊਟੀ ਨਿਭਾ ਰਹੇ ਆ।
ਹੂੰ ਗੁਰੂ ਘਰ ਦੇ ਵਜ਼ੀਰ ਨੂੰ ਗੁਰੂ ਘਰ ਦੇ ਵਿੱਚ ਆ ਕੇ ਕੁੱਟ ਦੇਣਾ ਜੀ, ਇਸ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਵੀ ਗੁਰੂ ਘਰ ਦੇ ਵਜ਼ੀਰ ਹੋ, ਕੱਲ੍ਹ ਨੂੰ ਕੀ ਇਹਦਾ ਅਸਰ ਪਊਗਾ ਜੀ? ਕੀ ਅਸੀਂ ਜਿਨ੍ਹਾਂ ਤੋਂ ਅਰਦਾਸਾਂ ਕਰਾਉਂਦੇ ਹਾਂ ਸਾਰੇ ਨਗਰ ਦੀ ਸੁੱਖ ਸ਼ਾਂਤੀ ਲਈ ਗੁਰੂ ਦਾ ਵਜ਼ੀਰ ਅਰਦਾਸ ਕਰਦਾ ਜੀ ਸ਼ਾਮ ਸਵੇਰੇ, ਤੇ ਉਹਦੇ ਨਾਲ ਇਦਾਂ ਹੋ ਜਾਣਾ?
ਤੇ ਇਹ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਜੀ।
ਹੂੰ
ਇੱਦਾਂ ਗੁਰੂ ਕੇ ਵਜ਼ੀਰਾਂ ਨੂੰ ਜੇ ਹਰੇਕ ਹੀ ਵਿਅਕਤੀ ਆ ਕੇ ਗਲ ਪੈ ਜਾਊਗਾ ਤੇ ਫਿਰ ਅਸੀਂ ਕੀ ਗਾਂਹ ਸੰਦੇਸ਼ ਪਹੁੰਚਾ ਸਕਦੇ ਹਾਂ।
ਜੀ।
ਬਹੁਤ ਹੀ ਮੰਦਭਾਗੀ ਘਟਨਾ ਇਹ।
ਹੂੰ
ਪਰ ਇੱਦਾਂ ਦੇ ਵਿਅਕਤੀਆਂ ਨੂੰ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਜੀ। ਹੋਰ ਵੀ ਵੀਰ ਨੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗਗਨਪ੍ਰੀਤ ਸਿੰਘ ਹੈ ਜੀ।
ਗਗਨਪ੍ਰੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਨੂੰ? ਗੁਰੂ ਘਰ ਦੇ ਵਜ਼ੀਰ ਦੇ ਨਾਲ ਕੁੱਟਮਾਰ ਹੋਣੀ ਗੁਰੂ ਘਰ ਦੇ ਅੰਦਰ ਬਹੁਤ ਮੰਦਭਾਗੀ ਘਟਨਾ ਹੈ, ਜੋ ਸਭ ਦੀਆਂ ਅਰਦਾਸਾਂ ਕਰਦੇ ਨੇ, ਸਭ ਨੂੰ ਸੁੱਖ ਸ਼ਾਂਤੀਆਂ ਲਈ ਗੁਰੂ ਮਹਾਰਾਜ ਦੇ ਅੱਗੇ ਬੇਨਤੀਆਂ ਕਰਦੇ ਨੇ, ਉਹਨਾਂ ਨਾਲ ਇਦਾਂ।
ਇਹ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਜੀ ਇਹ, ਜਿੰਨੀ ਵੀ ਕਹੋ ਉਨੀ ਨਿੰਦਣਯੋਗ ਗੱਲ ਹੈਗੀ।
ਹੂੰ
ਇੱਕ ਪਾਸੇ ਤਾਂ ਆਪਾਂ ਗ੍ਰੰਥੀ ਸਿੰਘ ਨੂੰ ਆ ਕੇ ਚਰਨੀ ਚਰਨ ਛੂਹਣੇ ਆ ਵੀ ਸਾਡੀ ਬਾਬਾ ਜੀ ਆਹ ਅਰਦਾਸ ਕਰੋ, ਸਾਡੀ ਬੇਨਤੀ ਕਰੋ, ਇੱਕ ਪਾਸੇ ਤਾਂ ਆਪਾਂ ਆਹ ਗੱਲਾਂ ਕਰਦੇ ਹਾਂ, ਇੱਕ ਪਾਸੇ ਉਹਨਾਂ ਦੀ ਬੇਅਦਬੀ, ਪੱਗ ਦੀ ਬੇਅਦਬੀ, ਕੇਸ ਪੱਟੇ ਜਾਂਦੇ ਹੈਗੇ।
ਹੂੰ
ਕੋਈ ਚਲੋ ਰੌਲਾ ਤੁਸੀਂ ਪੰਚਾਇਤ 'ਚ ਬੈਠੋ ਨਿਬੇੜੋ, ਤੁਸੀਂ ਆ ਕੇ ਗੁਰੂ ਗੁਰੂ ਘਰ ਦੇ ਵਿੱਚ ਵੜਦੇ ਹੋ, ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਆ ਕੇ ਉਹਨਾਂ ਨੂੰ ਚੁੰਬੜ ਜਾਂਦੇ ਹੋ।
ਹੂੰ
ਉਹ ਬਜ਼ੁਰਗ ਵਿਅਕਤੀ ਆ, ਉਹ ਨੌਜਵਾਨ ਆ, ਕੋਈ ਮੇਲ ਹੀ ਨਹੀਂ ਗਾ ਕੇ ਉਹਨਾਂ ਨੂੰ ਚੁੰਬੜ ਗਏ ਜੀ ਆ ਕੇ, ਕਿੱਡੀ ਚੰਗੀ ਗੱਲ ਆ।
ਉਹ ਤਾਂ ਕਹਿੰਦੇ ਕੋਈ ਹੂੰ ਹੂੰ ਉਹ ਤਾਂ ਕਹਿੰਦੇ ਜੀ ਕੋਈ ਰੌਲਾ ਵੀ ਨਹੀਂ, ਕੋਈ ਭਤੀਜੇ ਨਾਲ ਲੈਣ ਦੇਣ ਸੀਗਾ, ਉਹਦੀ ਜ਼ਿੰਮੇਵਾਰੀ ਲੱਤੀ ਆ ਬਈ ਤੁਸੀਂ ਤੁਹਾਡੀ ਜਿਹੜਾ ਲੈਣ ਦੇਣਾ ਅਸੀਂ ਤੁਹਾਡੇ ਪੈਸੇ ਦਵਾਵਾਂਗੇ। ਉਹਨਾਂ ਨੇ ਤਾਂ ਜ਼ਿੰਮੇਵਾਰੀ ਲੱਤੀ ਆ, ਉਹਨਾਂ ਨਾਲ ਤਾਂ ਕੋਈ ਲੈਣ ਦੇਣ ਵੀ ਨਹੀਂ।
ਨਹੀਂ ਦੇਖੋ, ਜਿਹੜਾ ਬਲਵਿੰਦਰ ਸਿੰਘ ਉਹ ਤਾਂ ਰੌਲੇ ਵਾਲਾ ਬੰਦਾ ਹੀ ਨਹੀਂ ਜੀ। ਆ ਸਾਡਾ ਸਾਰਾ ਪਿੰਡ ਖੜਾ, ਪੁੱਛ ਲਓ, ਕੋਈ ਇੱਕ ਬੰਦਾ ਆ ਕੇ ਕਹਦੇ ਭਾਈ ਬਿੰਦਰ ਦਾ ਰੌਲੇ ਵਾਲਾ ਬੰਦਾ ਜੀ।
ਹੂੰ ਹੂੰ ਹੂੰ
ਉਹ ਤਾਂ ਬਹੁਤ ਹੀ ਨਰਮ ਨੇਕ ਸੁਭਾਅ ਦੇ ਬੰਦੇ ਆ ਜੀ।
ਹੂੰ
ਉਹਨਾਂ ਨੇ ਕਿੰਨਾ ਲੰਮਾ ਸਮਾਂ ਤਾਂ ਨੌਕਰੀ ਕੀਤੀ ਹੈ ਸਰਕਾਰੀ, ਕਲਰਕ ਸੀ ਜੀ ਉਹ।
ਹੂੰ ਜੀ।
ਉਹਨਾਂ ਨੇ ਉਦੋਂ ਬਾਅਦ ਉਹ ਉਹਨਾਂ ਨੂੰ ਘੱਟੋ ਘੱਟ ਪੰਜਾਹ ਸਾਲ ਹੋ ਗਏ ਉਹਨਾਂ ਨੂੰ ਪਾਠਾਂ ਦੀ ਸੇਵਾ ਕਰਦੇ ਨੂੰ, ਤੇ ਦੋ ਹਜ਼ਾਰ ਸਤਾਰਾਂ ਤੋਂ ਲਗਾਤਾਰ ਉਹ ਗ੍ਰੰਥੀ ਡਿਊਟੀ ਨਿਭਾ ਰਹੇ ਆ।
ਹੂੰ
ਸਾਡੇ ਵੀ ਆਹ ਗੁਰੂ ਘਰ ਦਾ ਤੁਸੀਂ ਦੇਖ ਇੱਥੇ ਨਿਭਾ ਕੇ ਗਏ ਡਿਊਟੀ ਲੰਮਾ ਸਮਾਂ, ਉਹ ਕਾਫੀ ਲੰਮਾ ਸਮਾਂ।
ਹੂੰ ਜੀ।
ਸਾਡੇ ਪਿੰਡ ਦੇ ਬੰਦੇ ਆ ਜੀ, ਨਰਮ ਆਗੇ, ਧੱਕਾ ਹੋ ਗਿਆ ਉਹਨਾਂ ਨਾਲ। ਅਸੀਂ ਤਾਂ ਬਸ ਇਹੀ ਮੰਗ ਕਰਦੇ ਵੀ ਸਜ਼ਾ ਹੋਵੇ ਵਿਚਾਰੇ ਨੂੰ, ਦੋਸ਼ੀ ਨੂੰ, ਉਹਦੇ ਬਣਦਾ ਪਰਚਾ, ਕੋਈ ਕਾਰਵਾਈ ਤਾਂ ਹੋਵੇ ਨਾ।
ਹੂੰ ਜੀ ਜੀ।
ਹਾਂ, ਤੇ ਇਹੀ ਪਿੰਡ ਉਹਨਾਂ ਦਾ ਆ ਕੇ ਕਹੀ ਜਾਂਦਾ ਕਿਤੇ ਹੱਕ ਸੀ ਗ੍ਰੰਥੀ ਸਿੰਘ ਨਾਲ ਖੜਨ ਦਾ।
ਹੂੰ
ਹੁਣ ਉਹਨਾਂ ਦੇ ਪਿੰਡ ਕੌਣ ਗ੍ਰੰਥੀ ਸਿੰਘ ਬਣੂਗਾ ਜੀ? ਕੋਈ ਬਣੂ ਜਾ ਕੇ, ਕੋਈ ਸੇਵਾ ਨਿਭਾਊਗਾ ਵੀ ਇਹਨਾਂ ਦੇ ਪਿੰਡ ਦੇ ਗ੍ਰੰਥੀ ਨੂੰ ਚੁੰਬੜੀ ਜਾਂਦੇ ਜੀ?
ਹੂੰ ਜੀ। ਹੂੰ ਹੂੰ ਕਮੇਟੀ ਦਾ ਪਿੰਡ ਦਾ ਹੱਕ ਸੀਗਾ, ਉਹਦੇ ਹੱਕ 'ਚ ਖੜਨਾ, ਦੋਸ਼ੀ ਨੂੰ ਸਜ਼ਾ ਦਿਵਾਉਣੀ।
ਕੌਣ ਖੜੂ ਉੱਥੇ ਦੱਸੋ ਜਾ ਕੇ ਜੀ? ਹੱਕ ਸੀ ਵੀ ਹਾਂ ਹਾਂ ਵੀ ਨਾਲ ਗ੍ਰੰਥੀ ਸਿੰਘ ਨੂੰ ਲੈ ਕੇ ਆਪ ਪੁਲਿਸ ਕੋਲ ਜਾਣ ਵੀ ਸਾਡੇ ਪਿੰਡ ਦਾ ਬੰਦਾ ਨੂੰ ਚੱਕੋ ਜੀ, ਉਹਨੇ ਆਹ ਕੰਮ ਕੀਤਾ ਗਾ।
ਹੂੰ ਆਪ ਗਏ ਨਹੀਂ ਜੀ ਉਹਨੂੰ ਨਾਲ ਲੈ ਕੇ ਗ੍ਰੰਥੀ ਸਿੰਘ ਨੂੰ?
ਨਹੀਂ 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 ਜੀ, ਉਹ ਤਾਂ ਸਾਡੇ ਕੋਲੇ ਇੱਥੇ ਆਏ ਸੀ, ਰਾਤ ਵੀ ਆਏ ਸ਼ਾਇਦ ਬਾਬੇ, ਰਾਤ ਆਏ ਸੀ ਨਹੀਂ ਸਵੇਰੇ, ਤੇ ਹੁਣ ਵੀ ਆਏ ਸੀਗੇ ਜੀ। ਤੇ ਗਲਤੀ ਹੋ ਗਈ ਇਹ ਗੱਲ ਕਹਿੰਦੇ, ਇਹ ਗਲਤੀ ਥੋੜ੍ਹੀ ਹੈ ਜੀ, ਇਹਦਾ ਸਰਾਸਰ ਧੱਕਾ ਗੁਨਾਹ ਹੈਗਾ ਗੁਰੂ ਘਰ ਦੇ ਉਹਨੂੰ ਸਿੰਘ ਨੂੰ।
ਹੂੰ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੈਨੂੰ ਹਰਜੀਤ ਸਿੰਘ ਹੈ ਜੀ, ਸਾਬਕਾ ਸਰਪੰਚ ਹੈ ਜੀ ਗਿੱਲਪੱਤੀ ਦਾ।
ਜੀ
ਆਹ ਸਾਡੇ ਸਿੰਘ।
ਹਾਂਜੀ,
ਹਰਜੀਤ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਗੁਰੂ ਘਰ ਦੇ ਵਜ਼ੀਰ ਨੂੰ? ਅਸੀਂ ਹਮੇਸ਼ਾ ਉੱਚਾ ਅਹੁਦਾ ਦਿੰਦੇ ਹਾਂ ਜੀ ਕਿ ਸਾਡੇ ਗੁਰੂ ਘਰ ਦਾ ਵਜ਼ੀਰ ਆ, ਸਾਡੇ ਸਭ ਤੋਂ ਮੂਹਰੇ। ਜਦੋਂ ਅਸੀਂ ਗੁਰੂ ਘਰ ਆਉਂਦੇ ਹਾਂ ਤਾਂ ਵਜ਼ੀਰ ਸਾਨੂੰ ਮਿਲਦੇ ਨੇ, ਕੋਈ ਵੀ ਅਰਦਾਸ ਕਰਾਉਣੀ ਆ, ਕੁਛ ਵੀ ਕਰਾਉਣੀ ਆ ਤਾਂ ਵਜ਼ੀਰ ਨੂੰ ਕਿਹਾ ਜਾਂਦਾ ਹੈ ਗੁਰੂ ਘਰ ਦੇ ਨੂੰ, ਤੇ ਉਹਨਾਂ ਨਾਲ ਇਦਾਂ ਦੀ ਹੋਣਾ ਜੀ।
ਬਹੁਤ ਮਾੜੀ ਗੱਲ ਆ ਜੀ। ਸਾਨੂੰ ਤਾਂ ਸੋਸ਼ਲ ਮੀਡੀਆ ਤੇ ਅਸੀਂ ਵੀਡੀਓ ਦੇਖੀ ਜਦੋਂ ਜਦੋਂ ਅਸੀਂ ਦੇਖਿਆ ਬਲਵਿੰਦਰ ਸਿੰਘ ਨੂੰ, ਤੇ ਮੈਂ ਕਿਹਾ ਯਾਰ ਇਹ ਤਾਂ ਬਹੁਤ ਮਾੜੀ ਗੱਲ ਆ ਹਨਾ।
ਹੂੰ
ਬਲਵਿੰਦਰ ਸਿੰਘ ਤਾਂ ਪਿੰਡ ਦੇ ਵਿੱਚ ਜਿੱਥੋਂ ਮਰਜ਼ੀ ਪੁੱਛ ਲਓ, ਬੱਚੇ ਬੱਚੀ ਤੋਂ ਪੁੱਛ ਲਓ, ਕਿਹੋ ਜਿਹਾ ਇਨਸਾਨ ਆ ਜੀ, ਬਹੁਤ ਨੇਕ ਦਿਲ ਇਨਸਾਨ ਆ ਜੀ ਵਿਚਾਰਾ।
ਹੂੰ ਹੂੰ
ਸਾਨੂੰ ਨਹੀਂ ਪਤਾ ਵੀ ਉਹਦੇ ਭਤੀਜੇ ਦਾ ਕੋਈ ਲੈਣ ਦੇਣਾ ਕਿਵੇਂ ਆ ਕਿਵੇਂ ਨਹੀਂ। ਜੇ ਕੋਈ ਉਹਦਾ ਲੈਣ ਦੇਣ ਵੀ ਸੀਗਾ ਉਹਨਾਂ ਦਾ, ਕੋਈ ਆ ਕੇ ਪੰਚਾਇਤ 'ਚ ਗੱਲ ਕਰਦੇ, ਬਾਹਰ ਗੁਰੂ ਘਰ ਦੇ ਵਿੱਚ ਜਿਹੜੀ ਇਹਨਾਂ ਨੇ ਇਹ ਬੇਅਦਬੀ ਕੀਤੀ ਹੈ, ਕੇਸਾਂ ਦੀ ਕੋਈ ਪੱਗ ਪੁੱਗ ਲਾਹੀ ਆ ਹਨਾ, ਬਹੁਤ ਮਾੜੀ ਗੱਲ ਆ ਜੀ ਇਹਨਾਂ ਦੀ।
ਹੂੰ ਹੂੰ ਜੀ। ਸੋ ਪਿੰਡ ਵਾਸੀ ਨੇ ਕਹਿੰਦੇ ਬਹੁਤ ਗਲਤ ਗੱਲ ਆ, ਜੇ ਕੋਈ ਇਦਾਂ ਦੀ ਗੱਲ ਸੀ, ਉਹਨਾਂ ਦੇ ਭਤੀਜੇ ਨਾਲ ਲੈਣ ਦੇਣ ਸੀ, ਕੋਈ ਗੱਲ ਸੀ ਤਾਂ ਪਿੰਡ ਦੀ ਪੰਚਾਇਤ ਹੈਗੀ, ਕਮੇਟੀ ਹੈਗੀ, ਗੱਲ ਕੀਤੀ ਜਾ ਸਕਦੀ ਸੀ, ਪਰ ਗੁਰੂ ਘਰ ਦੇ ਵਜ਼ੀਰ ਨਾਲ ਇਦਾਂ ਹੋ ਜਾਣਾ ਬਹੁਤ ਹੀ ਮੰਦਭਾਗੀ ਘਟਨਾ ਏ। ਸੋ ਬਣਦੀ ਕਾਰਵਾਈ ਹੈ ਜਿਹੜੀ ਉਹ ਦੋਸ਼ੀਆਂ ਤੇ ਹੋਣੀ ਚਾਹੀਦੀ ਆ। ਪੁਲਿਸ ਪ੍ਰਸ਼ਾਸਨ ਦੇ ਇੱਥੇ ਅਧਿਕਾਰੀ ਆਏ ਸੀ, ਉਹਨਾਂ ਨਾਲ ਕੀ ਗੱਲ ਹੋਈ ਆ ਉਹ ਵੀ ਤੁਹਾਨੂੰ ਦਿਖਾਉਂਦੇ ਆ। ਅਸੀਂ ਜਦੋਂ ਗੱਲ ਕਰਨ ਲੱਗੇ ਤਾਂ ਉਹਨਾਂ ਨੇ ਇੱਥੋਂ ਭੱਜਣ ਦੀ ਤਿਆਰੀ ਕਰ ਲਈ, ਗੱਡੀਆਂ ਲੈ ਕੇ ਇਦਾਂ ਭੱਜੇ ਨੇ ਜਿੱਦਾਂ ਕੋਈ ਗੁਨਾਹਗਾਰ ਭੱਜਦਾ ਏ। ਉਹਨਾਂ ਨੇ ਇਸ ਮਸਲੇ ਤੇ ਬੋਲਣਾ ਵੀ ਸਹੀ ਨਹੀਂ ਸਮਝਿਆ, ਸਾਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਉਹ ਵੀ ਨਹੀਂ ਬੋਲੇ। ਕਿਉਂ ਨਹੀਂ ਉਹ ਬੋਲ ਰਹੇ, ਕੀ ਪ੍ਰੈਸ਼ਰ ਆ, ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ, ਇਹ ਤਾਂ ਹੁਣ ਸਮਾਂ ਦੱਸੂਗਾ।
ਕਿਉਂ ਨਹੀਂ ਕੀਤੀ ਜਾ ਰਹੀ? ਫਿਲਹਾਲ ਕਾਰਵਾਈ ਕਰਨ ਲਈ ਮੰਗ ਆ ਜਿਹੜੀ ਉਹ ਗ੍ਰੰਥੀ ਸਿੰਘ ਅਤੇ ਉਹਨਾਂ ਦੇ ਪਿੰਡ ਦੇ ਵਿਅਕਤੀਆਂ ਵੱਲੋਂ ਕੀਤੀ ਜਾ ਰਹੀ ਆ। ਫਿਲਹਾਲ ਅੱਗੇ ਕੀ ਹੁੰਦਾ ਏ, ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਏ ਜਾਂ ਪਿੰਡ ਦੇ ਵਿਅਕਤੀ ਹੋਰ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।